ਜਿਸ ਤਰੀਕੇ ਦੇ ਨਾਲ ਅਸੀਂ ਦੇਖ ਰਹੇ ਹਾਂ ਪੰਜਾਬ ਦੇ ਹਾਲਾਤ ਪਾਣੀਆਂ ਨੇ ਬਹੁਤ ਮਾੜੇ ਕਰ ਦਿੱਤੇ ਸੀਗੇ, ਉਸ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਨੇ ਕਈ ਉਪਰਾਲੇ ਕੀਤੇ, ਆਪ ਲੋਕਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ, ਪਰ ਅੱਜ ਪੰਜਾਬ ਪ੍ਰਧਾਨ ਮੰਤਰੀ ਜੋ ਕਿ ਉਚੇਚੇ ਤੌਰ ਦੇ ਉੱਤੇ ਪੰਜਾਬ ਪਹੁੰਚੇ ਹੋਏ ਸੀ ਤੇ ਰਾਹਤ ਪੈਕੇਜ ਜਿਹੜਾ 1600 ਕਰੋੜ ਰੁਪਏ ਦਾ ਦਿੱਤਾ ਗਿਆ, ਇਹ ਵੀ ਕਿਹਾ ਗਿਆ ਕਿ 12,000 ਕਰੋੜ ਪਹਿਲਾਂ ਹੀ ਆਲਰੇਡੀ ਪੰਜਾਬ ਕੋਲ ਪਿਆ ਹੋਇਆ। ਸਾਡੇ ਨਾਲ ਮੁੰਡੀਆ ਸਾਹਿਬ ਨੇ, ਗੱਲਬਾਤ ਕਰਾਂਗੇ, ਕੈਬਨਿਟ ਮਿਨਿਸਟਰ ਨੇ। ਸਰ, ਕਿਵੇਂ ਦੇਖਦੇ ਹੋ ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਆ ਕੇ ਖੁਦ ਜਾਇਜ਼ਾ ਲਿਆ, ਹਵਾਈ ਫੇਰਾ ਕੀਤਾ ਸਾਰਾ ਕੁਝ, ਤੇ ਹੁਣ 1600 ਕਰੋੜ ਰੁਪਈਆ ਕਿਹਾ ਗਿਆ ਕਿ ਵੀ ਉਹ ਰਾਹਤ ਪੈਕੇਜ ਦੇ ਦਿੱਤਾ ਗਿਆ, ਕਿਵੇਂ ਦੇਖਦੇ ਹੋ ਸਾਰੀਆਂ ਚੀਜ਼ਾਂ ਨੂੰ?
ਚਲੋ, ਬਹੁਤ ਦੇਰ ਬਾਅਦ ਮੋਦੀ ਜੀ ਪੰਜਾਬ ਦੀ ਯਾਦ ਆਈ, ਇੰਨੇ ਮੁਸੀਬਤ ਦੇ ਵਿੱਚ ਪੰਜਾਬ ਗੁਜ਼ਰਿਆ ਸੀ, ਚਲੋ ਆਏ, ਇਹਨਾਂ ਦਾ ਧੰਨਵਾਦ ਹੈ, ਪਰ ਆ ਕੇ ਪੰਜਾਬ ਦਾ ਅਪਮਾਨ ਕਰਕੇ ਚਲੇ ਗਏ।
ਜੀ।
ਪੂਰਾ ਡਿਟੇਲ ਦੇ ਵਿੱਚ ਸਾਰਾ ਦੇਖਣ ਦੇ ਬਾਵਜੂਦ ਪੂਰਾ ਦੇਖ ਕੇ ਗਏ, ਆਪ ਹੈਲੀਕਾਪਟਰ ਰਾਹੀਂ ਦੇਖਿਆ ਉਹਨਾਂ ਨੇ ਸਾਰੇ ਪੰਜਾਬ ਦੇ ਹਾਲਾਤ।
ਜੀ।
ਹਾਲਾਤ ਦੇਖਣ ਤੋਂ ਬਾਅਦ ਜਦੋਂ ਸਾਡੇ ਚੀਫ ਸੈਕਟਰੀ ਸਾਹਿਬ ਨੇ ਪੂਰਾ ਡਿਟੇਲ ਦੇ ਵਿੱਚ ਦੱਸਿਆ ਗਿਆ ਕਿ ਇੰਨੇ 2000 ਪਿੰਡਾਂ ਦਾ ਨੁਕਸਾਨ ਹੋਇਆ ਸੀ, 2000 ਪਿੰਡਾਂ ਦੀਆਂ ਜ਼ਮੀਨਾਂ ਰੁੜ ਗਈਆਂ, 2000 ਪਿੰਡਾਂ ਦੇ ਲੋਕ, ਬਹੁਤ ਸਾਰੇ ਲੋਕਾਂ ਦੇ ਘਰ ਟੁੱਟ ਗਏ, ਬਹੁਤ ਸਾਰੇ ਗਰੀਬ ਪਰਿਵਾਰਾਂ ਦੇ ਘਰ ਟੁੱਟ ਗਏ, ਬਹੁਤ ਸਾਰੇ ਡੰਗਰ ਰੁੜ ਗਏ ਪਰਿਵਾਰਾਂ ਦੇ, ਬਹੁਤ ਸਾਰਿਆਂ ਦਾ ਨੁਕਸਾਨ, ਹਜ਼ਾਰਾਂ ਕਰੋੜ ਦਾ ਨੁਕਸਾਨ ਹੋਇਆ।
ਜੀ।
ਸੋ ਸਾਰਾ ਸੁਣਨ ਦੇ ਬਾਵਜੂਦ 1600 ਕਰੋੜ ਰੁਪਈਏ ਦਾ ਕਹਿੰਦੇ ਜੀ ਮੈਂ ਦੇ ਕੇ ਜਾ ਰਿਹਾ, 1600 ਕਰੋੜ ਮੈਂ ਦੇ ਕੇ ਜਾਂਦਾ।
ਜੀ।
ਸੋ ਜਦੋਂ ਬੋਲਣੋਂ ਹਟੇ, ਫਿਰ ਮੈਂ ਖੜਾ ਹੋਇਆ, ਜਾਣ ਲੱਗੇ, ਮੈਂ ਕਿਹਾ ਸਰ ਇੱਕ ਬੇਨਤੀ ਕਰਨੀ ਸੀ ਤੁਹਾਨੂੰ।
ਹੂੰ।
ਕਹਿੰਦੇ ਬੋਲੀਏ। ਮੈਂ ਕਿਹਾ ਸਰ आप 1600 करोड़ रुपया बहुत कम दे के जा रहे हो, हजारों करोड़ का नुकसान है, आप हमारे वाला ही दे फंड दे दीजिए, 1600 करोड़ की बजाय ज्यादा 20,000 करोड़ आप बोल के जाइए।
ਹੂੰ। ਜੀ। ਹੂੰ।
कहते तो अभी तो दिया तो है, आपको हिंदी आती है क्या? हिंदी में बोला सुना नहीं आपको?
ਹੂੰ।
मैं कहा सर ये तो आप मजाक वाली बात कर रहे हो, एक अपमान वाली बात कर रहे हो, तो मेरे को हिंदी आती है, मेरे को सुना है 1600 करोड़, इसलिए तो मैं खड़ा हुआ हूँ कि 1600 करोड़ कम है।
ਹੂੰ। ਜੀ।
तो ये साथ में रवनीत बिट्टू जी खड़े थे, कहते 1600 करोड़ आ तो गया जी।
ਹੂੰ।
देखो रवनीत बिट्टू जी को भी चाहिए था कोई मेरे साथ हुंगारा देना कि भाई पंजाबी हो, पंजाब के रहने वाले हो, पंजाब ने इतना प्यार दिया बिट्टू जी को।
ਜੀ।
वो कहते मोदी जी 1600 की बजाय थोड़ा और बढ़ा दीजिए।
ਹੂੰ।
उन्होंने बोला नहीं नहीं ठीक है ठीक है, एक बहुत अपमान करके गए हैं पंजाब का, बहुत थोड़ा है पंजाब के लिए 1600 करोड़।
ਮੁੰਡੀਆ ਸਾਹਿਬ, ਤੁਸੀਂ ਨਾਰਾਜ਼ ਹੋ ਰਹੇ ਹੋ, ਪੰਜਾਬ ਸਰਕਾਰ ਨਾਰਾਜ਼ ਹੋ ਰਹੀ ਹੈ, ਪਰ ਦੂਜੇ ਪਾਸੇ ਬਿੱਟੂ ਸਾਹਿਬ ਵੀ ਖੁਸ਼ ਹੋ ਰਹੇ ਨੇ, ਜਾਖੜ ਸਾਹਿਬ ਵੀ ਖੁਸ਼ ਹੋ ਰਹੇ ਨੇ ਕਿ ਬਹੁਤ ਵਧੀਆ ਉਹਨਾਂ ਨੇ ਜਿਹੜਾ 1600 ਕਰੋੜ ਰੁਪਇਆ ਦਿੱਤਾ ਹੈ ਤੇ ਆਲਰੇਡੀ ਪੰਜਾਬ ਕੋਲ 12,000 ਕਰੋੜ ਰੁਪਇਆ ਪਿਆ ਹੋਇਆ, ਕਹਿੰਦੇ ਉਹ ਵਰਤਿਆ ਜਾਵੇ ਸਰਕਾਰ ਵੱਲੋਂ।
ये 2000 ਭਾਜੀ 12,000 ਕਰੋੜ ਰੁਪਈਆ ਪਿਆ, ਉਹਦੀ ਖਰਚਣ ਦੀ ਇਜਾਜ਼ਤ ਨਹੀਂ ਹੈ ਜੀ।
ਜੀ।
ਉਹਨਾਂ ਨੂੰ ਕਹੋ ਸਾਨੂੰ ਲਿਖ ਕੇ ਦੇ ਦਿਓ ਵੀ ਅਸੀਂ ਇਹ 12,000 ਕਰੋੜ ਰੁਪਈਆ ਪੰਜਾਬੀਆਂ ਤੇ ਲਗਾ ਦਈਏ, ਇਹ ਸਾਰ ਪੀੜਤਾਂ ਤੇ ਲਗਾ ਦਈਏ।
ਹੂੰ। ਹੂੰ।
ਉਹਨਾਂ ਵੀ ਹੱਥ ਬੰਨੇ ਹੋਏ ਪੰਜਾਬ ਸਰਕਾਰ ਦੇ, ਇਹਨਾਂ ਨੇ ਉਹ ਮੇਰੇ ਕੋਈ ਡਿਪਾਰਟਮੈਂਟ ਨਹੀਂ ਖਰਚਣ ਦਿੰਦੇ।
ਹੂੰ।
ਸੋ ਇਹ ਅੱਜ ਹਜ਼ਾਰਾਂ ਕਰੋੜ ਦਾ ਨੁਕਸਾਨ ਸੁਣਨ ਤੋਂ ਬਾਅਦ, ਦੇਖਣ ਤੋਂ ਬਾਅਦ, ਲੋਕਾਂ ਦੇ ਟਰੈਕਟਰ ਰੁੜ ਗਏ, ਲੋਕਾਂ ਦੇ ਡੰਗਰ ਰੁੜ ਗਏ, ਲੋਕਾਂ ਦੀਆਂ ਜਾਨਾਂ ਚਲੀਆਂ ਗਈਆਂ, ਫਸਲਵਾੜੀ ਤਬਾਹ ਹੋ ਗਈ, ਖੇਤ ਮਿੱਟੀ ਨਾਲ ਭਰ ਗਏ, ਮਲਬੇ ਨਾਲ ਭਰ ਗਏ, ਸੋ ਘਰ ਰੁੜ ਗਏ, ਤੇ ਇਹਨਾਂ ਜ਼ੁਲਮ ਦੇਖਣ ਦੇ ਬਾਵਜੂਦ, ਇਹਨਾਂ ਸੁਣਨ ਦੇ, ਸੜਕਾਂ ਪੰਜਾਬ ਦੀਆਂ ਸਾਰੀਆਂ ਟੁੱਟ ਗਈਆਂ।
ਜੀ।
ਤਾਂ ਮੈਂ ਕਿਹਾ RDF ਦਾ ਫੰਡ ਹੀ ਸਾਡਾ 8000 ਕਰੋੜ ਉਹ ਦੇ ਦਿਓ, ਟੋਟਲ ਟੈਕਸਾਂ ਦਾ 60,000 ਕਰੋੜ ਰੁਪਏ ਸਾਡਾ ਪੰਜਾਬ ਦਾ ਉਹ ਦੇ ਜਾਓ।
ਜੀ। ਹੂੰ।
ਤੋਂ ਦੁਬਾਰਾ ਅਪਮਾਨ ਕਰਨ ਵਾਲੀ ਗੱਲ, ਪੰਜਾਬ ਦਾ ਅਪਮਾਨ ਹੈ ਜਿੱਥੇ ਮੇਰਾ ਅਪਮਾਨ ਹੈ ਕਿ ਆਪਕੋ ਹਿੰਦੀ ਆਤੀ ਹੈ ਕਿ 1600 ਕਰੋੜ ਦੇ ਦਿਆ।
ਹੂੰ।
2000 ਪਿੰਡ ਦਾ ਨੁਕਸਾਨ ਹੋਇਆ, 2000 ਪਿੰਡਾਂ ਨੂੰ 100-100 ਕਰੋੜ ਵੀ ਨਹੀਂ ਆਇਆ।
ਜੀ।
ਕੀ ਕੀ ਦੇਵਾਂਗੇ ਜੀ ਪਿੰਡ ਵਾਸੀਆਂ ਨੂੰ? ਸੋ ਇਹਨਾਂ ਨੂੰ ਮਤਲਬ ਪੰਜਾਬ ਦਾ ਅਪਮਾਨ ਕਰਕੇ ਗਏ ਆ।
ਹੂੰ।
ਸੋ ਪੰਜਾਬ ਜਿੱਥੇ ਇਸ ਇਹਨਾਂ ਦੇ 1600 ਪੈਕੇਜ ਨਾਲ ਜਿਹੜਾ 1600 ਕਰੋੜ ਦੇ ਗਏ ਆ, ਸਾਡੇ ਦਾ ਭੱਦਾ ਮਜ਼ਾਕ ਕੀਤਾ, ਪੰਜਾਬ ਨੂੰ ਹਮੇਸ਼ਾ ਹੀ ਇਹਨਾਂ ਨੇ ਅਣਗੌਲਿਆ। ਸੋ ਅੱਜ ਉਹ ਅਣਗੌਲਪੁਣਾ ਅੱਜ ਫਿਰ ਦਿਖਾ ਗਏ। ਤੇ ਪੰਜਾਬ ਨੂੰ ਜਿਹੜੀ ਇਹਨਾਂ ਦੀ ਸ਼ੁਰੂ ਤੋਂ ਹੀ ਨਫ਼ਰਤ ਹੈ ਉਹ ਅੱਜ ਫਿਰ ਕਲੀਅਰ ਹੋ ਗਈ। ਜਿੱਥੇ 1600 ਕਰੋੜ ਦੀ ਬਜਾਏ 20,000 ਕਰੋੜ ਦੇ ਕੇ ਜਾਂਦੇ ਤੇ ਅਸੀਂ ਸੋਚਦੇ ਕਿ ਪੰਜਾਬ ਬਾਰੇ ਮੋਦੀ ਜੀ ਸੋਚਦੇ ਨੇ। ਸੋ ਦੇਸ਼ ਦੇ ਪ੍ਰਧਾਨ ਮੰਤਰੀ
ਬਿਲਕੁਲ ਬਿਲਕੁਲ ਮੁੰਡੀਆ ਸਾਹਿਬ, ਜਿਸ ਤਰੀਕੇ ਨਾਲ ਤੁਹਾਡੀ ਡਿਮਾਂਡ ਸੀਗੀ ਕਿ 20,000 ਕਰੋੜ ਰੁਪਇਆ ਦਿੱਤਾ ਜਾਵੇ, ਦੂਜੇ ਪਾਸੇ ਅਮਨ ਅਰੋੜਾ ਹੋਰਾਂ ਨੇ ਪਹਿਲੇ ਦਿਨ ਹੀ ਮੀਟਿੰਗ ਪ੍ਰੈਸ ਕਾਨਫਰੰਸ ਕਰਕੇ ਦੱਸ ਦਿੱਤਾ ਸੀਗਾ, ਪਰ ਜਿਹੜੇ ਬੀਜੇਪੀ ਆਗੂ ਪੰਜਾਬ ਤੋਂ ਨੇ ਉਹਨਾਂ ਦੇ ਧਿਆਨ ਦੇ ਵਿੱਚ ਕਿਉਂ ਨਹੀਂ ਆਇਆ ਕਿ ਵੀ 20,000 ਕਰੋੜ ਰੁਪਇਆ ਮੰਗਿਆ ਜਾਵੇ ਕਿ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ?
ਭਾਜੀ ਉਹਨਾਂ ਨੂੰ ਤੇ ਫੋਟੋ ਕਰਾ ਲਈ ਇੰਨੀ ਬੜੀ ਖੁਸ਼ੀ ਹੋ ਗਈ ਕਿ ਸਾਡੀ ਫੋਟੋ ਹੋ ਗਈ।
ਹੂੰ।
ਤੇ ਉਹਨਾਂ ਦੇ ਨਾਲ ਰਵਨੀਤ ਬਿੱਟੂ ਜੀ ਹੈਲੀਕਾਪਟਰ 'ਚ ਝੂਟਾ ਲੈ ਲਿਆ, ਉਹਨਾਂ ਲਈ ਬਹੁਤ ਇੰਨਾ ਕੁਛ।
ਜੀ।
ਉਹਨਾਂ ਨੂੰ ਪੰਜਾਬ ਦਾ ਦੁੱਖ ਹੋਵੇ ਤੇ ਅੱਜ ਮੰਗਦੇ ਨਾ, ਅੱਜ ਕਹਿੰਦੇ ਨਾ ਵੀ ਭਾਈ ਬਹੁਤ ਥੋੜਾ ਹੈ, 1600 ਕਰੋੜ ਥੋੜਾ ਵਧਾ ਦਿਓ ਜੀ।
ਹੂੰ। ਹੂੰ। ਜੀ।
ਹਾਂਜੀ, ਜਦੋਂ ਪੰਜਾਬ ਦਾ ਦੁੱਖ ਨਾ ਹੋਵੇ, ਪੰਜਾਬ ਦਾ ਦਰਦ ਨਾ ਹੋਵੇ, ਫਿਰ ਬੰਦਾ ਕਹਿੰਦਾ ਜੀ ਬਹੁਤ ਦੇ ਦਿੱਤਾ। ਸਾਨੂੰ ਪਤਾ ਨਾ, ਅਸੀਂ ਪਹਿਲੇ ਦਿਨ ਤੋਂ ਪੰਜਾਬੀਆਂ ਨਾਲ ਪੂਰੀ ਪੰਜਾਬ ਸਰਕਾਰ ਦੇ ਹਰ ਵਰਕਰ, ਆਮ ਆਦਮੀ ਪਾਰਟੀ ਦੇ ਹਰ ਵਰਕਰ, ਲੀਡਰ ਸਾਹਿਬਾਨ, ਸਾਡੇ ਪਾਰਟੀ ਸੁਪਰੀਮੋ ਤੱਕ ਖੁਦ ਜਾ ਜਾ ਕੇ ਲੋਕਾਂ ਦੇ ਘਰਾਂ ਦੇ ਵਿੱਚ ਮਿਲੇ, ਲੋਕਾਂ ਨੂੰ ਅਨਾਜ ਤੱਕ ਰਾਸ਼ਨ ਦਿੱਤਾ ਗਿਆ, ਡੰਗਰਾਂ ਚਾਰਾ ਪਹੁੰਚਾਇਆ ਗਿਆ, ਪ੍ਰਸ਼ਾਸਨ ਲਗਾਇਆ ਹੋਇਆ, ਸਾਰੇ ਮਿਨਿਸਟਰ ਲੱਗੇ ਹੋਏ ਆ, ਆਪਣੀਆਂ ਤਨਖਾਹਾਂ ਅਸੀਂ ਸੇਵਾ 'ਚ ਪਾਤੀਆਂ, ਸਾਡੇ MP ਸਾਹਿਬਾਨਾਂ ਨੇ ਕਰੋੜਾਂ ਦਾ ਫੰਡ ਦਿੱਤਾ।
ਹੂੰ। ਹੂੰ।
ਤੇ 1600 ਕਰੋੜ ਨਾਲ ਕੀ ਕਰਾਂਗੇ ਜੀ ਆਪਾਂ?
ਹੂੰ। ਹੂੰ।
ਸੋ ਬਹੁਤ ਭੱਦਾ ਮਜ਼ਾਕ ਕਰਕੇ ਗਏ ਮੋਦੀ ਜੀ। ਮੈਂ ਤੇ ਨਿਖੇਧੀ ਕਰਦਾ, ਪੰਜਾਬ ਆਏ, ਪੰਜਾਬ ਦਾ ਮਜ਼ਾਕ ਕਰਕੇ ਚਲੇ ਗਏ। ਸੋ ਮੈਂ ਇੰਨਾ ਹੀ ਤੁਹਾਡਾ ਚੈਨਲ ਦੇ ਧੰਨਵਾਦ।
ਬਿਲਕੁਲ, ਜਿਸ ਤਰੀਕੇ ਨਾਲ ਪੰਜਾਬ ਸਰਕਾਰ ਨੇ ਪਹਿਲਾਂ ਹੀ ਆਲਰੇਡੀ ਕਹਿ ਦਿੱਤਾ ਸੀਗਾ ਕਿ ਵੀ ਜਿਨ੍ਹਾਂ ਪਰਿਵਾਰਾਂ ਨੇ ਜਾਨਾਂ ਗਵਾਈਆਂ ਨੇ ਇਹਨਾਂ ਦੇ ਵਿੱਚ ਹੜ੍ਹਾਂ ਦੌਰਾਨ, ਉਹਨਾਂ ਨੂੰ 4 ਲੱਖ ਰੁਪਏ ਪ੍ਰਤੀ ਦਿੱਤਾ ਜਾਏਗਾ, ਪਰ ਨਰਿੰਦਰ ਮੋਦੀ ਹੋਰਾਂ ਨੇ 2 ਲੱਖ ਰੁਪਏ ਰੱਖਿਆ ਗਿਆ, 50,000 ਰੁਪਏ ਜ਼ਖਮੀਆਂ ਨੂੰ ਰੱਖਿਆ ਗਿਆ ਜੀ।
ਨਹੀਂ ਜੀ, ਪੰਜਾਬ ਦਾ ਦੁੱਖ ਨਹੀਂ ਹੈ ਜੀ, ਪੰਜਾਬੀਆਂ ਨਾਲ ਨਫ਼ਰਤ ਉਹਨਾਂ ਦੀ ਅੱਜ ਫਿਰ ਝਲਕ ਗਈ। ਪਹਿਲਾਂ ਵੀ ਨਫ਼ਰਤ ਕਰਦੇ ਆਏ ਨੇ।
ਜੀ।
ਪੰਜਾਬ ਕਿੱਥੇ ਨਹੀਂ ਖੜਿਆ, ਪੰਜਾਬ ਦੇਸ਼ ਦੀ ਆਜ਼ਾਦੀ ਲਈ ਸਭ ਤੋਂ ਅੱਗੇ।
ਜੀ।
ਕੋਈ ਵੀ ਦੇਸ਼ ਤੇ ਨੌਬਤ ਆਵੇ ਪੰਜਾਬੀ ਅੱਗੇ। ਜੇ ਕਿਸੇ ਸਟੇਟ 'ਚ ਕੋਈ ਨੁਕਸਾਨ ਹੋਵੇ, ਪੰਜਾਬੀਆਂ ਦੇ ਲੰਗਰਾਂ ਨੇ ਢੇਰ, ਲੰਗਰਾਂ ਦੇ ਲੰਗਰ ਢੇਰ ਲਾਤੇ।
ਹੂੰ। ਜੀ। ਜੀ।
ਤੇ ਇਹ ਅੱਜ ਪੰਜਾਬ ਦੇ ਲਈ ਜੇ ਆਏ ਦੇਖਣ, ਸਭ ਕੁਝ ਦੇਖਿਆ, ਜਾਇਜ਼ਾ ਲਿਆ, ਸਾਰੀ ਡਿਟੇਲ ਦੇ ਵਿੱਚ ਚੀਫ ਸੈਕਟਰੀ ਨੇ ਡਿਟੇਲ ਦਿੱਤੀ, ਤੇ ਸੋ ਸਾਰਾ ਸੁਣਨ ਦੇ ਬਾਅਦ ਇੱਕ 1600 ਕਰੋੜ ਬਹੁਤ ਮਾੜੀ ਗੱਲ ਹੈ ਸਾਡੇ ਲਈ, ਪ੍ਰਧਾਨ ਮੰਤਰੀ ਜੀ ਲਈ, ਨਰਿੰਦਰ ਮੋਦੀ ਜੀ ਲਈ ਬਹੁਤ ਮਾੜੀ ਗੱਲ ਹੈ।
ਬਿਲਕੁਲ ਬਿਲਕੁਲ।
ਭੱਦਾ ਮਜ਼ਾਕ ਕਰਕੇ ਗਏ ਨੇ।
ਅਖੀਰਲਾ ਸਵਾਲ ਲੈਣਾ ਜੀ, ਅਖੀਰਲਾ ਸਵਾਲ ਲੈਣਾ ਚਾਹਾਂਗਾ, ਜਿਸ ਤਰੀਕੇ ਨਾਲ ਤੁਹਾਨੂੰ ਕਿਹਾ ਗਿਆ ਕਿ ਵੀ ਆਪਕੋ ਹਿੰਦੀ ਨਹੀਂ ਆਤੀ, ਇਸ ਦਾ ਕੀ ਜਵਾਬ ਲਿਆ ਜਾਏਗਾ ਜਿਹੜੇ ਬੀਜੇਪੀ ਆਗੂ ਨੇ ਜਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ, ਕਿਉਂਕਿ ਇਹ ਪੰਜਾਬ ਦੀ ਬੇਇੱਜ਼ਤੀ ਹੈ, ਪੰਜਾਬ ਦਾ ਅਪਮਾਨ ਹੈ।
ਦੇਖੋ, ਉਹਨਾਂ ਨੂੰ ਮੇਰਾ ਇਹ ਸ਼ਬਦ ਚੰਗਾ ਨਹੀਂ ਲੱਗਾ ਕਿ ਮੈਂ ਕਿਹਾ ਪੰਜਾਬ ਦਾ ਬਹੁਤ ਸਰ ਜ਼ਿਆਦਾ ਨੁਕਸਾਨ ਹੋ ਗਿਆ, ਆਪ 1600 ਕਰੋੜ ਰੁਪਇਆ ਥੋੜਾ ਦੇ ਕੇ ਜਾ ਰਹੇ ਹੋ।
ਹੂੰ
ਕਹਿੰਦਾ मैंने हिंदी में बोल तो दिया 1600 करोड़ इतना नुकसान।
ਹੂੰ
मैं कहा सर मैं यही तो बोल रहा हूँ कि हजारों करोड़ों का नुकसान हुआ है, आप 1600 करोड़ कम दे के जा रहे हो।
ਹੂੰ
कहते हैं आपको हिंदी नहीं आती क्या, बोल तो दिया।
ਹੂੰ
सर ये मजाक बना के चले गए। रवनीत बिट्टू जी कहते बोल तो दिया 1600 करोड़ बहुत है, बस ये बात हुई, उसके बाद बोलने नहीं दिया गया।
ਹੂੰ। ਬਿਲਕੁਲ, ਬਹੁਤ ਸ਼ੁਕਰੀਆ ਜੀ ਮੁੰਡੀਆ ਸਾਹਿਬ, ਬਹੁਤ ਸ਼ੁਕਰੀਆ।
ਧੰਨਵਾਦ।
ਬਿਲਕੁਲ ਮੁੰਡੀਆ ਸਾਹਿਬ, ਜਿਸ ਤਰੀਕੇ ਨਾਲ ਤੁਹਾਡੀ ਡਿਮਾਂਡ ਸੀਗੀ ਕਿ 20,000 ਕਰੋੜ ਰੁਪਇਆ ਦਿੱਤਾ ਜਾਵੇ, ਦੂਜੇ ਪਾਸੇ ਅਮਨ ਅਰੋੜਾ ਹੋਰਾਂ ਨੇ ਪਹਿਲੇ ਦਿਨ ਹੀ ਮੀਟਿੰਗ ਪ੍ਰੈਸ ਕਾਨਫਰੰਸ ਕਰਕੇ ਦੱਸ ਦਿੱਤਾ ਸੀਗਾ, ਪਰ ਜਿਹੜੇ ਬੀਜੇਪੀ ਆਗੂ ਪੰਜਾਬ ਤੋਂ ਨੇ ਉਹਨਾਂ ਦੇ ਧਿਆਨ ਦੇ ਵਿੱਚ ਕਿਉਂ ਨਹੀਂ ਆਇਆ ਕਿ ਵੀ 20,000 ਕਰੋੜ ਰੁਪਇਆ ਮੰਗਿਆ ਜਾਵੇ ਕਿ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ?
ਸੋ ਦੇਸ਼ ਦੇ ਪ੍ਰਧਾਨ ਮੰਤਰੀ ਭਾਜੀ, ਉਹਨਾਂ ਨੂੰ ਤੇ ਫੋਟੋ ਕਰਾ ਲਈ ਇੰਨੀ ਬੜੀ ਖੁਸ਼ੀ ਹੋ ਗਈ ਕਿ ਸਾਡੀ ਫੋਟੋ ਹੋ ਗਈ ਤੇ ਉਹਨਾਂ ਦੇ ਨਾਲ ਰਵਨੀਤ ਬਿੱਟੂ ਜੀ ਹੈਲੀਕਾਪਟਰ 'ਚ ਝੂਟਾ ਲੈ ਲਿਆ, ਉਹਨਾਂ ਲਈ ਬਹੁਤ ਇੰਨਾ ਕੁਛ।
ਹੂੰ ਜੀ।
ਉਹਨਾਂ ਨੂੰ ਪੰਜਾਬ ਦਾ ਦੁੱਖ ਹੋਵੇ ਤੇ ਅੱਜ ਮੰਗਦੇ ਨਾ, ਅੱਜ ਕਹਿੰਦੇ ਨਾ ਵੀ ਭਾਈ ਬਹੁਤ ਥੋੜਾ ਹੈ, 1600 ਕਰੋੜ ਥੋੜਾ ਵਧਾ ਦਿਓ ਜੀ।
ਹੂੰ ਹੂੰ ਜੀ।
ਹਾਂਜੀ, ਜਦੋਂ ਪੰਜਾਬ ਦਾ ਦੁੱਖ ਨਾ ਹੋਵੇ, ਪੰਜਾਬ ਦਾ ਦਰਦ ਨਾ ਹੋਵੇ, ਫਿਰ ਬੰਦਾ ਕਹਿੰਦਾ ਜੀ ਬਹੁਤ ਦੇ ਦਿੱਤਾ। ਸਾਨੂੰ ਪਤਾ ਨਾ, ਅਸੀਂ ਪਹਿਲੇ ਦਿਨ ਤੋਂ ਪੰਜਾਬੀਆਂ ਨਾਲ ਪੂਰੀ ਪੰਜਾਬ ਸਰਕਾਰ ਦੇ ਹਰ ਵਰਕਰ, ਆਮ ਆਦਮੀ ਪਾਰਟੀ ਦੇ ਹਰ ਵਰਕਰ, ਲੀਡਰ ਸਾਹਿਬਾਨ, ਸਾਡੇ ਪਾਰਟੀ ਸੁਪਰੀਮੋ ਤੱਕ ਖੁਦ ਜਾ ਜਾ ਕੇ ਲੋਕਾਂ ਦੇ ਘਰਾਂ ਦੇ ਵਿੱਚ ਮਿਲੇ, ਲੋਕਾਂ ਨੂੰ ਅਨਾਜ ਤੱਕ ਰਾਸ਼ਨ ਦਿੱਤਾ ਗਿਆ, ਡੰਗਰਾਂ ਚਾਰਾ ਪਹੁੰਚਾਇਆ ਗਿਆ, ਪ੍ਰਸ਼ਾਸਨ ਲਗਾਇਆ ਹੋਇਆ, ਸਾਰੇ ਮਿਨਿਸਟਰ ਲੱਗੇ ਹੋਏ ਆ, ਆਪਣੀਆਂ ਤਨਖਾਹਾਂ ਅਸੀਂ ਸੇਵਾ 'ਚ ਪਾਤੀਆਂ, ਸਾਡੇ MP ਸਾਹਿਬਾਨਾਂ ਨੇ ਕਰੋੜਾਂ ਦਾ ਫੰਡ ਦਿੱਤਾ।
ਹੂੰ ਹੂੰ
ਤੇ 1600 ਕਰੋੜ ਨਾਲ ਕੀ ਕਰਾਂਗੇ ਜੀ ਆਪਾਂ?
ਹੂੰ ਹੂੰ।
ਸੋ ਬਹੁਤ ਭੱਦਾ ਮਜ਼ਾਕ ਕਰਕੇ ਗਏ ਮੋਦੀ ਜੀ। ਮੈਂ ਤੇ ਨਿਖੇਧੀ ਕਰਦਾ, ਪੰਜਾਬ ਆਏ, ਪੰਜਾਬ ਦਾ ਮਜ਼ਾਕ ਕਰਕੇ ਚਲੇ ਗਏ। ਸੋ ਮੈਂ ਇੰਨਾ ਹੀ ਤੁਹਾਡਾ ਚੈਨਲ ਦੇ ਧੰਨਵਾਦ।
ਬਿਲਕੁਲ, ਜਿਸ ਤਰੀਕੇ ਨਾਲ ਪੰਜਾਬ ਸਰਕਾਰ ਨੇ ਪਹਿਲਾਂ ਹੀ ਆਲਰੇਡੀ ਕਹਿ ਦਿੱਤਾ ਸੀਗਾ ਕਿ ਵੀ ਜਿਨ੍ਹਾਂ ਪਰਿਵਾਰਾਂ ਨੇ ਜਾਨਾਂ ਗਵਾਈਆਂ ਨੇ ਇਹਨਾਂ ਦੇ ਵਿੱਚ ਹੜ੍ਹਾਂ ਦੌਰਾਨ, ਉਹਨਾਂ ਨੂੰ 4 ਲੱਖ ਰੁਪਏ ਪ੍ਰਤੀ ਦਿੱਤਾ ਜਾਏਗਾ, ਪਰ ਨਰਿੰਦਰ ਮੋਦੀ ਹੋਰਾਂ ਨੇ 2 ਲੱਖ ਰੁਪਏ ਰੱਖਿਆ ਗਿਆ, 50,000 ਰੁਪਏ ਜ਼ਖਮੀਆਂ ਨੂੰ ਰੱਖਿਆ ਗਿਆ ਜੀ।